ਇਹ ਖਬਰ ਖਾਸ ਕਰਕੇ ਉਹਨਾਂ ਕੁੜੀਆਂ ਅਤੇ ਔਰਤਾਂ ਲਈ ਹੈ ਜਿਹੜੀਆਂ ਆਪਣੀ ਮਨਮਰਜ਼ੀ ਦੇ ਨਾਲ ਮਨਪਸੰਦ ਮੁੰਡਿਆਂ ਦੇ ਨਾਲ ਵਿਆਹ ਕਰਵਾਉਣਾ ਚਾਹੁੰਦੀਆਂ ਹਨ। ਇਸ ਖਬਰ ਨੂੰ ਸੁਣ ਕੇ ਤੁਸੀਂ ਵੀ ਗੌਰ ਕਰਿਓ, ਕਿਤੇ ਤੁਸੀਂ ਕਿਸੇ ਦਾ ਸ਼ਿਕਾਰ ਨਾ ਬਣ ਜਾਇਓ। ਜੀ ਹਾਂ, ਅਜਿਹਾ ਹੀ ਮਾਮਲਾ ਜ਼ਿਲ੍ਹਾ ਲੁਧਿਆਣਾ ਤੋਂ ਸਾਹਮਣੇ ਆਇਆ ਹੈ, ਜਿੱਥੇ ਇੱਕ ਫੈਕਟਰੀ ਦੇ ਵਿੱਚ ਕੁਲਦੀਪ ਸਿੰਘ ਨਾਮ ਦਾ ਮੁੰਡਾ ਕੰਮ ਕਰਦਾ ਸੀ ਤੇ ਉਸ ਦੇ ਨਾਲ ਇੱਕ ਕੁੜੀ ਵੀ ਕੰਮ ਕਰਦੀ ਸੀ, ਜਿਸ ਨੂੰ ਕੁਲਦੀਪ ਸਿੰਘ ਨੇ ਵਿਆਹ ਦਾ ਝਾਂਸਾ ਦੇ ਕੇ ਆਪਣੇ ਪਿੱਛੇ ਲਗਾ ਲਿਆ ਅਤੇ ਫਿਰ ਉਸ ਕੁੜੀ ਨੂੰ ਲੈ ਕੇ ਸਿੱਧਾ ਹੋਟਲ ਦੇ ਕਮਰੇ ਪਹੁੰਚ ਗਿਆ, ਜਿੱਥੇ ਕੁੜੀ ਦੇ ਨਾਲ ਪਹਿਲਾਂ ਆਪ ਗਲਤ ਕੰਮ ਕੀਤਾ ਅਤੇ ਫਿਰ ਆਪਣੇ ਦੋਸਤਾਂ ਨੂੰ ਬੁਲਾ ਕੇ ਉਹਨਾਂ ਦੇ ਹਵਾਲੇ ਕਰ ਦਿੱਤੀ। ਇੰਨਾ ਹੀ ਨਹੀਂ ਜਨਾਬ, ਉਸ ਤੋਂ ਬਾਅਦ ਕੁੜੀ ਦੀ ਨਗਨ ਅਵਸਥਾ ਵਿੱਚ ਵੀਡੀਓ ਵੀ ਬਣਾਈ ਗਈ, ਪਰ ਉਹ ਵੀਡੀਓ ਹਾਲੇ ਤੱਕ ਸਾਹਮਣੇ ਨਹੀਂ ਆਈ। ਇਹ ਗੰਭੀਰ ਇਲਜ਼ਾਮ ਕੁੜੀ ਦੇ ਵੱਲੋਂ ਕੁਲਦੀਪ ਸਿੰਘ ਅਤੇ ਉਹਨਾਂ ਦੇ ਦੋਸਤਾਂ ਤੇ ਲਗਾਏ ਗਏ ਹਨ, ਜਿਨ੍ਹਾਂ ਦੇ ਖਿਲਾਫ ਪੀੜਤ ਕੁੜੀ ਨੇ ਪੁਲਿਸ ਪ੍ਰਸ਼ਾਸਨ ਨੂੰ ਇੱਕ ਲਿਖਤੀ ਸ਼ਿਕਾਇਤ ਪੱਤਰ ਵੀ ਦਿੱਤਾ ਹੈ। ਇਸ ਬਾਬਤ ਮੀਡੀਆ ਨੂੰ ਜਾਣਕਾਰੀ ਦਿੰਦੇ ਹੋਏ ਪੁਲਿਸ ਅਧਿਕਾਰੀ ਨੇ ਅੱਗੇ ਜੋ ਦੱਸਿਆ, ਉਹ ਸੁਣ ਕੇ ਤੁਹਾਡੇ ਪੈਰਾਂ ਹੇਠੋਂ ਜ਼ਮੀਨ ਖਿਸਕ ਜਾਵੇਗੀ।
ਸਰ, ਇੱਕ ਜਬਰ ਜਨਾਹ ਦਾ ਮਾਮਲਾ ਆਇਆ ਸਰ, ਇਹ ਕਿੱਥੋਂ ਦਾ ਮਾਮਲਾ, ਕੀ ਹੈ ਸਰ?
ਇਹ ਆਪਣਾ ਲੇਡੀਜ਼ ਵੱਲੋਂ, ਇੱਕ ਲੇਡੀ ਵੱਲੋਂ ਕੰਪਲੇਂਟ ਆਈ ਸੀਗੀ ਵੀ ਉਹਦੇ ਨਾਲ ਮੁੰਡਾ ਕੁਲਦੀਪ ਤੇ ਉਹਦੇ ਦੋ ਦੋਸਤ ਨੇ, ਪਹਿਲਾਂ ਇਕੱਠੇ ਕੰਮ ਕਰਦੇ ਸੀ ਫੈਕਟਰੀ ਦੇ ਵਿੱਚ।
ਜੀ। ਜੀ।
ਉਹਨਾਂ ਵੱਲੋਂ ਕਿਸੇ ਸਾਡੇ ਏਰੀਏ ਦੇ ਹੋਟਲ ਦੇ ਵਿੱਚ ਲਿਆ ਕੇ ਉਹਨਾਂ ਨਾਲ ਗਲਤ ਕਾਰਵਾਈ ਕੀਤੀ, ਗਲਤ ਕੰਮ ਕੀਤਾ ਤੇ ਉਹਦੀ ਕੰਪਲੇਂਟ ਆਈ।
ਹੂੰ।
ਉਹਦੇ ਆਧਾਰ 'ਤੇ ਆਪਾਂ ਪਰਚਾ ਦਰਜ ਕਰ ਲਿਆ 376 ਡੀ 34 IPC।
ਹੂੰ।
ਨਾਲ ਉਹਨੇ ਇਹ ਇਲਜ਼ਾਮ ਲਾਏ ਨੇ ਵੀ ਮੇਰੀ ਵੀਡੀਓ ਬਣਾ ਕੇ ਬਣਾਈ ਇਹਨਾਂ ਨੇ, ਤੇ ਉਹਦੀ ਵੀ ਤਫਤੀਸ਼ ਕਰ ਰਹੇ ਹਾਂ ਸਾਰੀ, ਤੇ ਜੋ ਬਣਦੀ ਕਾਰਵਾਈ ਅਮਲ 'ਚ ਲਿਆਂਦੀ ਜਾਏਗੀ।
ਸਰ, ਇਹ ਮਿਲੇ ਕਿੱਦਾਂ ਸੀ ਕੋਈ?
ਇਹ ਪਹਿਲਾਂ ਫੈਕਟਰੀ ਇਕੱਠੇ ਕੰਮ ਕਰਦੇ ਸੀਗੇ, ਉੱਥੋਂ ਉਹਨਾਂ ਦੇ ਸੰਬੰਧ ਬਣੇ ਆ।
ਜੀ। ਸਰ, ਇਹ ਕੀ ਤਹਿਤ ਮੁਕੱਦਮਾ ਜਿਹੜਾ ਦਰਜ ਕੀਤਾ ਜੀ?
376 ਡੀ ਤੇ 506 34 IPC।
Sir, ਦੋਸ਼ੀਆਂ ਦੀ ਗ੍ਰਿਫਤਾਰੀ ਹੋ ਗਈ ਹੈ?
ਦੋਸ਼ੀ ਗ੍ਰਿਫਤਾਰੀ ਦੇ ਮਗਰ ਰੇਡਾਂ ਕੀਤੀਆਂ ਜਾ ਰਹੀਆਂ ਨੇ, ਜਲਦ ਗ੍ਰਿਫਤਾਰ ਕਰ ਲਿਆ ਜਾਊਗਾ।
ਕੁਝ ਪਤਾ ਲੱਗਿਆ ਸਰ, ਕਿੱਥੇ ਕਰਕੇ, ਕਿਹੜੇ ਹੋਟਲ 'ਚ ਗਏ ਸੀ?
ਇਹ ਸਮਰਾਲਾ ਚੌਂਕ ਕੋਲੇ ਆ, ਉਹਨਾਂ ਦਾ ਨਾਮ ਦੱਸ ਦਿੰਦੇ ਤੁਹਾਨੂੰ।
ਜੀ। ਤੇ ਸਰ, ਜਲਦ ਗ੍ਰਿਫਤਾਰੀ ਹੋਏਗੀ ਇਹਨਾਂ ਦੀ?
ਹਾਂਜੀ, ਜਲਦੀ ਜਲਦ ਗ੍ਰਿਫਤਾਰ ਕਰ ਲਿਆ ਜਾਊਗਾ।
ਠੀਕ ਹੈ ਸਰ।
ਮੁਲਜ਼ਮਾਂ ਦੀ ਪਛਾਣ ਕੁਲਦੀਪ ਸਿੰਘ ਅਤੇ ਮਨੀ ਅਤੇ ਰਮਨ ਵਜੋਂ ਹੋਈ ਹੈ, ਜਿਨ੍ਹਾਂ ਦੇ ਖਿਲਾਫ ਮਾਮਲਾ ਦਰਜ ਕਰਕੇ ਕਾਰਵਾਈ ਸ਼ੁਰੂ ਕਰ ਦਿੱਤੀ ਹੈ। Haqeeqat TV Punjabi ਲਈ ਲੁਧਿਆਣਾ ਤੋਂ ਸੁਰਿੰਦਰ ਸੋਨੀ ਦੀ ਰਿਪੋਰਟ।